ਤੇ ਤੁਸੀਂ ਸਪੀਕਰ ਵਾਲੀ ਵੀਡੀਓ ਦੇਖੀ ਸੀ ਤਾਂ ਲੈ ਕੇ ਆਏ ਕਿ ਉਦਾਂ ਹੀ ਲਿਆਏ?
ਨਹੀਂ ਨਹੀਂ, ਉਦਾਂ ਨਹੀਂ ਦੇਖੀ।
ਅੱਛਾ, ਮੈਂ ਸਪੈਸ਼ਲੀ ਸਪੀਕਰ ਸਹੀ ਕੀਤਾ ਸੀ।
ਅੱਛਾ ਅੱਛਾ।
ਭਾਈ ਹੁਣੀ ਸਪੀਕਰ ਲੈ ਕੇ ਆਏ ਆ ਜੀ, ਸਪੀਕਰ ਖਰਾਬ। ਤੇ ਅੱਜ ਦਾ ਵੀ ਆਪਾਂ ਇਹ ਪਹਿਲੀ ਵਾਰੀ ਹੋਇਆ ਸਪੀਕਰ ਖਰਾਬ?
ਪਹਿਲੀ ਵਾਰੀ।
ਓਕੇ, ਇਹਦਾ ਵੀ ਅੱਜ ਆਪਾਂ ਪੱਕਾ ਪੈਂਚਰ ਲਾਉਣਾ ਆ ਤੇ ਮਤਲਬ ਸਪੀਕਰ ਟੁੱਟ ਜੂਗਾ ਲੇਕਿਨ ਜੈਕ ਜਿਹੜਾ ਆ ਉਹ ਕਦੇ ਨਹੀਂ ਖਰਾਬ ਹੋਏਗਾ। ਇਹਨੂੰ ਆਪਾਂ ਦਿੱਤਾ ਵਾ ਖੋਲ ਹੁਣ। ਲਓ ਜੀ, ਇਹ ਆ ਸ- ਇਹਨਾਂ ਦਾ ਜੈਕ। ਵੈਸੇ ਇਹਨਾਂ ਦਾ ਜੈਕ ਪੈ ਜਾਣਾ ਕਿਉਂਕਿ ਇਹਨਾਂ ਦਾ ਜੈਕ ਪ੍ਰਿੰਟ ਨਹੀਂ ਪੱਟੇ ਗਏ ਤੇ ਲੇਕਿਨ ਆਪਾਂ ਫਿਰ ਵੀ ਡਾਟਾ, ਭਾਈ ਇਹ 'ਚ ਡਾਟਾ ਕੇਬਲ ਪਾਵਾਂਗੇ ਅਸੀਂ, ਕਿਉਂਕਿ ਜੈਕ ਫੇਰ ਖਰਾਬ ਹੋ ਸਕਦਾ ਆ, ਜਿਹੜੀ ਡਾਟਾ ਕੇਬਲ ਆ ਉਹ ਖਰਾਬ ਨਹੀਂ ਹੋਣੀ।
ਜੋ ਸਹੀ ਲੱਗਦਾ ਤੁਹਾਨੂੰ।
ਠੀਕ ਹੈ ਜੀ, ਇਹਦੀ ਡਾਟਾ ਕੇਬਲ ਆਪਾਂ ਨੂੰ ਕੱਢਣੀ ਪੈਣੀ ਆ। ਇਹਦਾ ਮੇਰੀ ਗੱਲ ਸੁਣੋ, ਇਹਦਾ ਹੋਣਾ ਆਪਰੇਸ਼ਨ, ਠੀਕ ਹੈ ਜੀ, ਤੇ ਇਹਦੇ ਤੁਹਾਨੂੰ ਸਾਈਨ ਕਰਨੇ ਪੈਣੇ ਆ।
ਠੀਕ ਹੈ।
ਡਾਕਟਰ ਬੈਠੇ ਆ। ਰਿਸਕ ਸਾਰੀ ਤੁਹਾਡੀ ਰਹੂਗੀ, ਕੁਝ ਵੀ ਹੁੰਦਾ ਆ ਜ਼ਿੰਮੇਵਾਰੀ ਤੁਹਾਡੀ ਹੈ, ਠੀਕ ਹੈ ਜੀ, ਸਾਡੀ ਰਿਸਕ ਨਹੀਂ ਰਹੂਗੀ।
ਬਿਲਕੁਲ ਬਿਲਕੁਲ। ਠੀਕ।
ਕਰੀਏ ਸ਼ੁਰੂ। ਲੈ ਆ ਬਈ, ਆ ਜਾ। ਲੈ ਸਾਈਡ ਹੋ ਮਾੜਾ ਜਿਹਾ।
ਥੀਏਟਰ 'ਚ ਆ ਸਕਦੇ ਅਸੀਂ ਕਿ ਨਹੀਂ?
ਆ ਸਕਦੇ ਹੋ, ਆ ਸਕਦੇ ਹੋ, ਥੀਏਟਰ ਚ ਆ ਸਕਦੇ ਹੋ, ਥੀਏਟਰ ਚ ਆ ਸਕਦੇ ਹੋ।
ਕਿਉਂਕਿ ਅਸੀਂ ਥੀਏਟਰ 'ਚ ਆਉਣ ਨਹੀਂ ਦਿੰਦੇ ਨਾ ਕਿਸੇ ਨੂੰ।
ਆਪਾਂ ਕੀ ਕਰਨਾ ਆ, ਇਹ ਇੱਦਾਂ ਲੱਗ ਗਿਆ, ਇੱਦਾਂ ਲੱਗ ਗਿਆ ਨਾ, ਹੂੰ। ਇੱਦਾਂ ਲੱਗ ਗਿਆ ਹਨਾ। ਆਪਾਂ ਕੱਢਦੇ ਆ ਇੱਥੋਂ ਮੋਰੀ ਹਨਾ, ਇੱਥੋਂ ਮੋਰੀ ਕੱਢ ਕੇ
ਚਲੋ ਜੀ, ਆ ਆ ਗਈ ਇਹਦੀ ਡਾਟਾ ਕੇਬਲ, ਠੀਕ ਹੈ ਜੀ, ਇਹ ਡਾਟਾ ਕੇਬਲ ਪਾਵਾਂਗੇ ਆਪਾਂ।
ਇਹਦੇ ਨਾਲ ਨਾਲ ਆਪਾਂ ਨੂੰ ਡਾਇਰੈਕਸ਼ਨ ਵੀ ਦੇਖਣੀ ਪੈਣੀ ਆ ਵੀ ਆਪਾਂ ਸਹੀ ਜਾ ਰਹੇ ਹਾਂ ਬਿਲਕੁਲ।
ਮੇਰੇ ਹਿਸਾਬ ਨਾਲ ਆਪਾਂ ਇਹਨੂੰ ਇਹਦੇ ਵਿੱਚੋਂ ਟਪਾ ਕੇ ਮੁੱਕਦੀ ਗੱਲ ਦਾ ਉਹਦਾ ਜੰਪਰ ਲਾਈਏ ਤੇ ਫਿਟਿੰਗ ਉਸ ਤੋਂ ਬਾਅਦ ਚ ਹੀ ਆਏਗੀ ਪ੍ਰੋਪਰ। ਉਸ ਤੋਂ ਪਹਿਲਾਂ ਆਪਾਂ ਨੂੰ ਸਮਝ ਆ ਹੀ ਨਹੀਂ ਸਕਣੀ। ਇੱਥੇ ਨਹੀਂ ਆਪਾਂ ਗੰਢ ਲਾਵਾਂਗੇ, ਗੰਢ ਆਪਾਂ ਲਾਵਾਂਗੇ ਬਾਹਰ। ਕਿੱਥੇ ਜਾ ਰਹੀ ਹੈ ਗੰਢ? ਆ ਰਹੀ ਹੈ,
ਹੂੰ। ਪਹਿਲਾਂ ਕਾਊਂਟਰ ਕਾਊਂਟਰ ਹੀ ਆਉਂਦਾ।
ਹੋ ਗਿਆ।
ਤੇ ਉਧਰ ਵੀ ਮੈਂ ਮੇਰੇ ਭਰਾਵਾਂ ਨੂੰ ਦੱਸਿਆ ਸੀਗਾ ਵੀ ਜਿਹੜਾ ਇਹਦਾ ਆਪਾਂ ਪਲੱਸ ਆ, ਉਧਰ ਮੈਂ ਸਮਝਾਇਆ ਸੀ, ਅੱਜ ਇੱਕ ਵਾਰੀ ਹੋਰ ਸਮਝਾ ਦਿੰਦਾ ਆ ਵੀ ਜੈਕ ਦਾ ਜਿਹੜਾ ਮੈਂ ਕਿਹਾ ਸੀਗਾ ਵੀ ਖੱਬਾ ਪਾਸਾ, ਪਿੱਛੋਂ ਖੱਬਾ ਪਾਸਾ ਆਹ ਜੈਕ ਹੋ ਗਿਆ। ਇਹ ਆਪਾਂ ਜੈਕ ਲਾਉਣੇ ਆ ਜੀ ਐਦਾਂ ਐਦਾਂ ਜੈਕ ਲਾਉਣੇ ਆਪਾਂ। ਇਹਦਾ ਖੱਬਾ ਆ ਸੱਜਾ ਹੋ ਗਿਆ, ਮੇਰੇ ਹੱਥ ਨੂੰ ਦੇਖੋ ਸਿੱਧਾ ਵਾਲਾ ਆ ਹੋ ਗਿਆ ਸੱਜਾ ਤੇ ਆ ਹੋ ਗਿਆ ਖੱਬਾ। ਜਿਹੜਾ ਖੱਬਾ ਹੁੰਦਾ ਉਹ ਪਲੱਸ ਹੁੰਦਾ ਆ ਤੇ ਸੱਜਾ ਮਾਈਨਸ। ਜਿਹੜਾ ਸੱਜਾ ਆ ਤੁਸੀਂ ਮਤਲਬ ਜਿਹੜੀ ਆ ਵਾਈਟ ਆ ਤੁਸੀਂ ਕਿਤੇ ਵੀ ਲਾ ਸਕਦੇ ਹੋ, ਜਿਹੜੀ ਰੈੱਡ ਆ ਇਹ ਓਨਲੀ ਲੱਗਣੀ ਚਾਹੀਦੀ ਸਾਡੇ ਪਲੱਸ ਦੇ ਉੱਤੇ। ਤੇ ਪਲੱਸ ਆਪਾਂ ਹੁਣ ਇਹਦਾ ਲੱਭਾਂਗੇ, ਇੱਥੋਂ ਨਹੀਂ ਆਪਾਂ ਜੰਪਰ ਚੱਕਾਂਗੇ, ਇੱਥੋਂ ਜੰਪਰ ਚੱਕਿਆ ਆਪਣਾ ਜੰਪਰ ਜਿਹੜਾ ਆ ਮਜ਼ਬੂਤੀ 'ਚ ਨਹੀਂ ਆਏਗਾ, ਖੜੇਗਾ ਨਹੀਂ ਜੰਪਰ, ਕਿਉਂਕਿ ਇੱਥੇ ਜਗ੍ਹਾ ਨਹੀਂ ਹੈਗੀ ਇੱਕ ਤਾਂ, ਤੇ ਦੂਜਾ ਕੀ ਆਪਣਾ ਮਜ਼ਬੂਤੀ ਇੱਥੇ ਖੜੇਗਾ ਨਹੀਂ ਜੈਕ ਆਪਣਾ, ਠੀਕ ਹੈ ਜੀ। ਇਹ ਆਪਾਂ ਲੱਭਾਂਗੇ ਕਿੱਥੋਂ, ਪਿੱਛੋਂ ਮੋਟਾ ਇਹਦਾ ਪੁਆਇੰਟ।
ਲਓ ਜੀ, ਸਾਨੂੰ ਇਹ ਪਲੱਸ ਜਿਹੜਾ ਪੁਆਇੰਟ ਆ ਇਹ ਇਦਾਂ ਕਰਕੇ ਨਹੀਂ ਲੱਭਦਾ ਪਿਆ ਸੀ। ਅਸੀਂ ਉਹਦੇ ਕਰਕੇ ਕੀ ਕੀਤਾ, ਇਹ ਪਾਇਆ ਜੰਪਰ ਅਸੀਂ, ਤਾਂ ਕਿ ਸਾਨੂੰ ਜਿਹੜਾ ਲੱਭਣ 'ਚ ਦਿੱਕਤ ਪਰੇਸ਼ਾਨੀ ਨਾ ਹੋਵੇ। ਅਸੀਂ ਹੁਣ ਇਹਦਾ ਜੰਪਰ ਜਿਹੜਾ ਆ ਉਹ ਕਿਤੋਂ ਨਾ ਕਿਤੋਂ ਲੱਭ ਕੇ ਰਵਾਂਗੇ। ਆ ਮੇਰੇ ਹੱਥ 'ਚ ਦੂਜਾ ਸਿਰਾ ਇਹਦਾ ਮੈਂ ਫੜ ਛੱਡਿਆ ਆ। ਲਓ ਜੀ, ਆ ਸਾਨੂੰ ਇਸ ਡਾਇਡ ਤੋਂ ਜਿਹੜਾ ਆ ਜੀ, ਆ ਚੈੱਕ ਕਰਿਓ ਮੇਰੇ ਭਰਾ, ਇਸ ਡਾਇਡ ਤੋਂ ਆ ਸਾਨੂੰ ਪੁਆਇੰਟ ਲੱਭ ਗਿਆ। ਇਹ ਅਸੀਂ ਇੱਥੋਂ ਕਿਉਂ ਲੱਭਿਆ, ਅਸੀਂ ਇੱਥੋਂ ਹੀ ਕਿਉਂ ਲਾਵਾਂਗੇ? ਅਸੀਂ ਜੰਪਰ ਇੱਥੋਂ ਵੀ ਤਾਂ ਲਾ ਸਕਦੇ ਹਾਂ। ਨਹੀਂ, ਇੱਥੇ ਮਜ਼ਬੂਤੀ ਘੱਟ ਆਉਣੀ ਹੈ ਜੈਕ ਦੀ। ਇਸ ਜਗ੍ਹਾ ਤੇ ਜਿਹੜਾ ਨਾ ਸ਼ੋਲਡਰ ਬਹੁਤ ਜ਼ਿਆਦਾ ਆ ਤੇ ਟਾਂਕਾ ਮੋਟਾ ਇੱਥੇ ਲੱਗ ਜਾਣਾ, ਬਹੁਤ ਸੋਹਣਾ ਟਾਂਕਾ ਲੱਗਣਾ ਇੱਥੇ। ਤੇ ਇੱਥੇ ਆਪਾਂ ਇਹਨੂੰ ਲਾਵਾਂਗੇ ਜੀ ਜੰਪਰ ਹੁਣ। ਤੇ ਜਿਹੜਾ ਇਹਦਾ ਮਾਈਨਸ ਆ, ਮਾਈਨਸ ਜਿਹੜਾ ਆ ਅਸੀਂ ਕਿਤੇ ਵੀ ਲਾ ਦਾਂਗੇ, ਕਿਤੇ ਹੋਰ ਵੀ ਲਾ ਸਕਦਾ ਸੀ, ਲੇਕਿਨ ਆ ਲਾਗੇ ਦੋਨੇ ਪੈਂਦੇ ਪਏ, ਮਾਈਨਸ ਤੇ ਪਲੱਸ ਦੋਨੋਂ ਲਾਗੇ ਲਾਗੇ ਆ। ਮੈਂ ਕਿਹਾ ਤਾਰ ਜਿਹੜੀ ਆ ਉਹ ਸੈੱਟ ਹੋ ਜਾਊਗੀ ਪੂਰੀ ਸਾਡੀ ਇਹ ਆਪਾਂ। ਲੇਕਿਨ ਉੱਥੋਂ ਆ ਦੇਖੋ, ਮੈਂ ਬਹੁਤ ਵੱਡੀ ਗਲਤੀ ਕਰ ਗਿਆ, ਅਸੀਂ ਤਾਰ ਇਹਦੇ ਵਿੱਚੋਂ ਜਿਹੜੀ ਨਹੀਂ ਟਪਾਈ। ਠੀਕ ਆ ਜੀ, ਤਾਰ ਆਪਣੀ ਇਹਦੇ ਵਿੱਚੋਂ ਟਪਾਉਣ ਵਾਲੀ ਰਹਿ ਗਈ ਸੀਗੀ। ਆ ਲਓ ਜੀ, ਹੁਣ ਆਪਾਂ ਤਾਰ ਵੀ ਟਪਾ ਲਈ ਆ। ਦੁਬਾਰੇ ਹੁਣ ਟਾਂਕਾ ਲਾਉਣਾ ਪੈਣਾ ਆਪਾਂ ਨੂੰ
ਇੱਥੇ ਜੀ। ਤੇ ਇਹਨੂੰ ਆਪਾਂ ਹੁਣ ਇੱਕ ਵਾਰੀ ਚੈੱਕ ਵੀ ਕਰ ਲਾਂਗੇ ਆਪਾਂ ਇਹਨੂੰ। ਲਓ ਜੀ, ਇਹਨੂੰ ਆਪਾਂ ਹੁਣ ਚੈੱਕ ਕਰ ਲੈਨੇ ਇੱਕ ਵਾਰੀ ਬਿਨਾਂ ਫਿੱਟ ਕੀਤੇ। ਲਓ ਜੀ, ਇਹ ਆਪਣਾ ਜਿਹੜਾ ਆ ਚੱਲ ਗਿਆ ਜੀ। ਆ ਬੱਤੀ ਦੇਖ ਲਓ ਮੇਰੇ ਭਰਾ, ਜਾਗੀ ਆ। ਠੀਕ ਆ ਜੀ, ਓਕੇ ਹੋ ਗਿਆ ਕੰਮ ਆਪਣਾ ਬਿਲਕੁਲ।
ਇਹ ਬਿਲਕੁਲ ਪੈਕ ਕਰਨ ਦੀ ਪੋਜੀਸ਼ਨ ਦੇ ਵਿੱਚ ਜਿਹੜਾ ਆ ਆਪਣਾ ਹੈਗਾ ਆ, ਲੇਕਿਨ ਸਾਨੂੰ ਥੋੜ੍ਹੇ ਜਿਹੇ ਨਟ ਜਿਹੜੇ ਆ ਉਹ ਤੰਗ ਕਰਨ ਦੇ ਆ, ਡਿੱਗ ਜਾਂਦੇ ਕਿਉਂਕਿ ਜਗ੍ਹਾ ਉੱਥੇ ਬਹੁਤ ਘੱਟ ਆ। ਲਓ ਜੀ, ਲਓ ਜੀ, ਆਹ ਸਪੀਕਰ ਸਾਹਿਬ ਹੋਣਾ ਦਾ ਸੀਗਾ। ਹਲੋ,
ਬਹੁਤ ਵਧੀਆ।
ਇਹ ਪੱਕਾ ਪੈਂਚਰ ਲੱਗ ਗਿਆ ਤੁਹਾਡਾ।
ਵੀ ਆਦਤ ਕਿਉਂ ਨਹੀਂ ਮੇਰੀ ਆਦਤ
ਇਦਾਂ ਦਾ ਦੇਖਿਆ ਕਿੱਦਾਂ ਸਪੀਕਰ ਰੈਡੀ ਹੋਇਆ ਕਿਤੇ?
ਬਾਬਾ ਅਠਾਰਾਂ ਫੇਰ ਵੀ
ਕਹਿੰਦੇ ਇਨੋਵੇਟਿਵ ਆਈਡੀਆ।
ਮਿਹਰਬਾਨੀ,
ਸਾਲੇ ਛੋਟੇ ਮੋਟੇ ਸਪੀਕਰ ਕੀ ਹੈ ਆਪਣੇ ਲਈ
ਤੇ ਭਾਜੀ ਵਰਗਾ ਇਨੋਵੇਟਿਵ ਬੰਦਾ ਹੈ ਨਹੀਂ ਕੋਈ।
ਕੋਲ।
ਜੁਗਾੜ ਕਿੱਦਾਂ ਲਾਈਦਾ ਭਾਜੀ ਕੋਲ ਸਿੱਖੋ। And very good products,
ਚੰਗੀ ਆ ਵਿਚਾਰੀ mummy ਮੇਰੀ F M J B L ਦਾ
thank you,
ਬਹੁਤ ਰੀਜ਼ਨੇਬਲ ਰੇਟਸ ਭਾਜੀ ਕੋਲ ਮਿਲਦੇ ਹੈਗੇ।
ਪੈਂਹਠ ਸੌ ਰੁਪਈਆ ਮੇਰਾ
ਮਿਹਰਬਾਨੀ,
I recommend everybody to come here at least once, visit ਕਰਕੇ ਦੇਖੋ, ਪਤਾ ਲੱਗੇਗਾ
ਪੂਰਾ ਇਰਾਦਾ ਸੀ ਕਿ ਪੈਂਹਠ ਸੌ ਲਾਵਾਂਗਾ ਨਾਲ ਉਧਰ ਇਹਨੂੰ ਵੀਡੀਓ ਪਾਤੀ। ਵੱਡਾ ਭਰਾ
thank you, thank you,
ਕੀ ਮਿਲਦਾ ਹੈਗਾ।
ਬਹੁਤ ਬੁਰੇ।
ਧੰਨਵਾਦ ਤੁਹਾਡਾ, thank you.
ਇੱਥੇ ਕਿਸ ਨੇ ਬਜਾਜ।